ਅਵਨੀ, ਗੱਲ ਸੁਣ ਮੇਰੀ, ਅੱਜ ਕੱਲ ਮੀਂਹ ਪਤਾ ਕਾਹਤੋਂ ਘੱਟ ਪੈਂਦੇ ਆ? ਕਿਉਂਕਿ ਅੱਜ ਕੱਲ ਘਰ ਵਾਲੀਆਂ ਹਨਾ, ਨਾ ਤਾਂ ਮਿੱਠੇ ਪਕੌੜੇ ਬਣਾ ਕੇ ਰਾਜੀ ਆ ਤੇ ਨਾ ਹੀ ਗੁਲਗੁਲੇ।
ਨਾ ਮਿੱਠੇ ਮਿੱਠੇ ਪਕੌੜੇ ਬਣਾਉਂਦੇ, ਨਾ ਗੁਲਗੁਲੇ, ਮੈਨੂੰ ਸਾਫ਼ ਕਰ ਲੈਂਦੇ ਆ।
ਸੱਚੀ ਗੱਲ ਆ ਨਾ ਇਹ?
ਨਾ ਪਈ ਜਾਣ, ਘੱਟ ਪਈ ਜਾਣ, ਜਿੰਨਾਂ ਦੀਆਂ ਵੱਧ ਬਣਾ ਕੇ ਦਿੰਦੇ, ਉੱਥੇ ਵੱਧ ਪਈ, ਸਾਡੇ ਘੱਟ ਪਈ ਆ।
ਘਰ ਵਾਲੀਆਂ ਅੱਜ ਕੱਲ, ਹੈਂ?
ਨਾ ਘੱਟ ਪਈ।
ਕਾਹਤੋਂ?
ਨਾ ਕੋਈ ਨਹੀਂ, ਅਸੀਂ ਨਹੀਂ ਸਾਡਾ ਗਾਂਧੀ ਕਰ।
ਹਜੇ ਵੀ ਗੁਲਗੁਲੇ ਬਣਾਉਂਦੇ ਜੇ, ਹੋਰ ਮੀਂਹ ਚਾਹੀਦਾ ਤਾਂ। ਕਾਹਤੋਂ?
ਕੁਛ ਨਹੀਂ, ਮੈਂ ਤੈਨੂੰ ਚੁੱਪ ਕਰਕੇ ਬਹਿ ਜਾ। ਹਾਂ, ਰੱਬ ਨੇ ਖਾਣੇ ਤਾਂ ਤੁਸੀਂ ਆ, ਰੱਬ ਨੇ ਨਹੀਂ।
ਅਵਨੀ, ਇਹ ਤਾਂ ਮੁੱਢੋਂ ਮੁੱਢੀ ਰੀਤ ਆ ਪੁੱਤ। ਘਰ ਵਾਲੀਆਂ ਉਦੋਂ ਹੀ ਬਣਾ ਕੇ ਦਿੰਦੀਆਂ ਵਾ, ਜੇ ਮੀਂਹ ਘੱਟ ਪੈਂਦਾ ਹੋਵੇ ਜਾਂ ਮੀਂਹ ਮੰਗਣਾ ਹੋਵੇ ਗੁਲਗੁਲੇ।
ਨਹੀਂ, ਅਸੀਂ ਨਹੀਂ, ਭਾਈ, ਮੈਂ ਵੀ ਮੰਗਦੀ।
ਹੈਂ?
ਮੈਂ ਨਹੀਂ ਮੰਗਦੀ।
ਮੀਂਹ ਤੂੰ ਤਾਂ ਹੀ ਨਹੀਂ ਮੰਗਦੀ, ਤੈਨੂੰ ਪਤਾ ਸਫਾਈ ਕਰਨੀ ਪੈਂਦੀ ਆ ਤੇ ਗੁਲਗੁਲੇ ਬਣਾਉਣੇ ਪੈਂਦੇ ਆ।
ਤੂੰ ਬਣਾ ਲਾ ਕੋਈ ਨਾ, ਘਰ ਵਾਲੇ ਦੇ ਬਸ ਫੜ ਜਾ, ਮੀਂਹ ਤਾਂ ਤੁਹਾਨੂੰ ਚਾਹੀਦਾ, ਬਸ ਤੈਨੂੰ ਸੌ ਸੌ ਫੇਰ।
ਰਹਿਣ ਦੇ ਸਫਾਈ ਕਰਨ ਨੂੰ, ਹਨੇਰੀ ਹੋਰ ਆਉਣੀ ਆ।
ਆਉਂਦੀ ਕਰਦੀ ਸਫਾਈ ਅਜੇ ਮੈਂ ਤਾਂ ਆਹ ਉੱਤੋਂ ਮੋਟਾ ਮੋਟਾ ਸਾਫ਼ ਕਰਦੀ ਆ। ਬਸ ਜੰਮ ਕੇ ਜਾਂਦਾ ਪੱਥਰ ਤੇ ਸਾਰਾ ਕੰਮ।
ਸਾਰੇ ਦਰਖਤ ਨਹਾਤੇ ਗਏ ਅੱਜ।
ਹਾਏ ਆਵੇ ਕਿੰਨਾ ਵਿਚਾਰਾ ਕੱਢਣਾ ਪੈਣਾ ਕੂੜਾ।
ਆਉਣੇ ਸਾਰੇ ਦਰਖਤ ਨਹਾਤੇ ਗਏ ਅੱਜ।
ਹਾਂ, ਦਰਖਤ ਨਹਾਤੇ ਗਏ। ਅਗਲਾ ਮੋਟਰਸਾਈਕਲ ਸਾਫ਼ ਕਰਕੇ ਤੇ ਮਾਲ ਕਿੱਥੇ ਸੁੱਟਦਾ, ਇਹ ਵੀ ਹੁਣ ਧੋਣਾ ਪੈਣਾ।
ਕੁਲਵੀਰ ਨੇ?
ਤੂੰ, ਕੁਲਵੀਰ ਨਹੀਂ ਇਹੋ ਜਿਹੇ ਕੰਮ ਕਰਦਾ।
ਠੀਕ ਆ। ਚੰਗਾ, ਬਾਏ ਬਾਏ।